ਏਕ ਓੰਕਾਰ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਪੁਜੀ ਸਾਹਿਬ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿਛੈ ਪਛਤਾਏ। ਮੰਨਣ ਵਾਲੇ ਦੀ ਅਵਸਥਾ ਦੱਸੀ ਨਹੀਂ ਜਾਂਦੀ, ਜੇ ਕੋਈ ਕਹੇ ਤਾਂ ਉਹ ਪਿੱਛੋਂ ਪਛਤਾਉਂਦਾ ਹੈ। ਕਾਗਦ ਕਲਮ ਨ ਲਿਖਨਹਾਰ, ਮੰਨੇ ਕਾ ਬਹਿ ਕਰਨ ਵਿਚਾਰ। ਕਾਗਜ਼ ਕਲਮ ਅਤੇ ਨਾ ਕੋਈ ਲਿਖਣ ਵਾਲਾ ਹੈ, ਮੰਨਣ ਵਾਲੇ ਦਾ ਸਿਆਣੇ ਬੈਠ ਕੇ ਵਿਚਾਰ ਕਰਦੇ ਹਨ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ। ਪਰਮੇਸ਼ਰ ਦਾ ਨਾਮ ਐਸਾ ਹੁੰਦਾ ਹੈ, ਜੇ ਕੋਈ ਉਸਨੂੰ ਮਨ ਵਿੱਚ ਮੰਨਣ ਕਰਨਾ ਜਾਣੇ। ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ। ਮੰਨਣ ਕਰਕੇ ਮਨ ਤੇ ਬੁੱਧੀ ਵਿੱਚ ਸੂਝ ਹੋ ਜਾਂਦੀ ਹੈ। ਮੰਨਣ ਨਾਲ ਸਾਰੇ ਭਵਨਾਂ ਦੀ ਸੋਝੀ ਹੋ ਜਾਂਦੀ ਹੈ। ਮੰਨੈ ਮੋਹ ਚੋਟਾ ਨਾ ਖਾਏ, ਮੰਨੈ ਜਮ ਕੈ ਸਾਥ ਨਾ ਜਾਏ। ਮੰਨਣ ਵਾਲੇ ਜੀਵ ਮੂੰਹ ਉੱਤੇ ਸੱਟਾਂ ਨਹੀਂ ਖਾਂਦੇ। ਨਾਮ ਮੰਨਣ ਕਰਕੇ ਜੀਵ ਜਮਾਂ ਨਾਲ ਨਹੀਂ ਜਾਂਦਾ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ। ਪਰਮਾਤਮਾ ਦਾ ਨਾਮ ਐਸਾ ਹੁੰਦਾ ਹੈ, ਜੇ ਕੋਈ ਉਸਨੂੰ ਮਨ ਵਿੱਚ ਮੰਨਣ ਕਰਨਾ ਜਾਣੇ। ਮੰਨੈ ਮਾਰਗ ਠਾਕ ਨਾ ਪਾਏ, ਮੰਨੈ ਪਤ ਸਿਉ ਪ੍ਰਗਟ ਜਾਏ। ਮੰਨਣ ਵਾਲੇ ਰਾਸਤੇ ਦੇ ਰਾਸਤੇ ਵਿੱਚ ਕੋਈ ਰੋਕ ਨਹੀਂ ਪੈਂਦੀ। ਮੰਨੈ ਪਤ ਸਿਉ ਪ੍ਰਗਟ ਜਾਏ। ਮੰਨਣ ਕਰਕੇ ਇੱਜ਼ਤ ਨਾਲ ਉਜਾਗਰ ਹੋ ਜਾਂਦਾ ਹੈ। ਮੰਨੈ ਮਗ ਨਾ ਚੱਲੈ ਪੰਥ। ਮੰਨਣ ਕਰਕੇ ਹੋਰ ਭੇਖਾਂ ਦੇ ਰਸਤੇ 'ਤੇ ਨਹੀਂ ਚੱਲਦਾ। ਮੰਨੈ ਧਰਮ ਸੇਤੀ ਸੰਬੰਧ। ਮੰਨਣ ਕਰਕੇ ਧਰਮ ਨਾਲ ਸੰਬੰਧ ਹੋ ਜਾਂਦਾ ਹੈ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ। ਪਰਮਾਤਮਾ ਦਾ ਨਾਮ ਐਸਾ ਹੁੰਦਾ ਹੈ, ਜੇ ਕੋਈ ਉਸਨੂੰ ਮਨ ਵਿੱਚ ਮੰਨਣ ਕਰਨਾ ਜਾਣੇ। ਮੰਨੈ ਪਾਵੈ ਮੋਖ ਦੁਆਰ, ਮੰਨੈ ਪਰਵਾਰੈ ਸਾਧਾਰ। ਨਾਮ ਮੰਨਣ ਕਰਕੇ ਜੀਵ ਮੁਕਤ ਦੁਆਰਾ ਪਾ ਲੈਂਦਾ ਹੈ। ਮੰਨੈ ਪਰਵਾਰੈ ਸਾਧਾਰ। ਨਾਮ ਮੰਨਣ ਕਰਕੇ ਪਰਿਵਾਰ ਨੂੰ ਸੁਧਾਰ ਦਿੰਦਾ ਹੈ। ਮੰਨੈ ਤਰੇ ਤਾਰੇ ਗੁਰ ਸਿੱਖ। ਮੰਨਣ ਨਾਲ ਗੁਰ ਆਪ ਤਰਦਾ ਅਤੇ ਸਿੱਖਾਂ ਨੂੰ ਤਾਰਦਾ ਹੈ। ਮੰਨੈ ਨਾਨਕ ਭਵੈ ਨਾ ਭਿੱਖ। ਮੰਨਣ ਨਾਲ ਭਿੱਖਿਆ ਲਈ ਭੌਂਦਾ ਨਹੀਂ ਫਿਰਦਾ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ। ਪਰਮਾਤਮਾ ਦਾ ਨਾਮ ਐਸਾ ਹੁੰਦਾ ਹੈ, ਜੇ ਕੋਈ ਉਸਨੂੰ ਮਨ ਵਿੱਚ ਮੰਨਣ ਕਰਨਾ ਜਾਣੇ। ਪੰਚ ਪਰਵਾਣ ਪੰਚ ਪ੍ਰਧਾਨ, ਪੰਚੈ ਪਾਵੈ ਦਰਗਹਿ ਮਾਣ। ਸੰਤ ਜਨ ਮਨਜ਼ੂਰ, ਸੰਤ ਜਨ ਮੁਖੀ ਹੁੰਦੇ ਹਨ। ਸੰਤ ਜਨ ਦਰਗਾਹ ਵਿੱਚ ਮਾਣ ਪਾਉਂਦੇ ਹਨ। ਪੰਚੈ ਸੋਹੇ ਦਰ ਰਾਜਾਨ, ਪੰਚਾ ਕਾ ਗੁਰ ਏਕ ਧਿਆਨ। ਸੰਤ ਜਨ ਹਰੀ ਰਾਜਾ ਦੇ ਦਰ 'ਤੇ ਸੋਭਦੇ ਹਨ। ਸੰਤਾਂ ਦਾ ਇੱਕੋ ਗੁਰੂ ਵੱਲ ਧਿਆਨ ਹੁੰਦਾ ਹੈ। ਜੇ ਕੋ ਕਹੈ ਕਰੈ ਵਿਚਾਰ। ਜੇ ਕੋਈ ਆਖੇ ਅਤੇ ਵਿਚਾਰ ਕਰੇ ਤਾਂ। ਕਰਤੇ ਕਾ ਕਰਨੈ ਨਾਹੀ ਸਮਾ ਕਰਤੇ ਕੈ ਕਰਨੈ ਨਾਹੀ ਸਮਾਰ। ਕਰਤਾਰ ਦੇ ਕੀਤੇ ਕੰਮਾਂ ਦੀ ਗਿਣਤੀ ਨਹੀਂ ਹੁੰਦੀ। ਧੌਲ ਧਰਮ ਦਇਆ ਕਾ ਪੂਤ। ਧੌਲਾ ਬੈਲ ਧਰਮ ਹੈ ਜੋ ਦਇਆ ਦਾ ਪੁੱਤਰ ਹੈ। ਸੰਤੋਖ ਥਾਪ ਰਖਿਆ ਜਿਨ ਸੂਤ। ਜਿਸ ਨੇ ਸੰਤੋਖ ਦੇ ਸੂਤਰ ਨਾਲ ਇਸ ਨੂੰ ਬੰਨ੍ਹ ਰੱਖਿਆ ਹੈ। ਜੇ ਕੋ ਬੂਝੈ ਹੋਵੈ ਸਚਿਆਰ, ਧਵਲੈ ਊਪਰ ਕੇਤਾ ਭਾਰ। ਜੇ ਕੋਈ ਇਸ ਨੂੰ ਬੁੱਝ ਲਵੇ ਤਾਂ ਉਹ ਸੱਚਾ ਹੁੰਦਾ ਹੈ। ਧੌਲੇ ਬੈਲ ਉੱਪਰ ਕਿੰਨਾ ਕੁ ਬੋਝ ਹੈ। ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੇ ਕਵਨ ਜੋਰ। ਧਰਤੀ ਪਰੇ ਤੋਂ ਪਰੇ, ਹੋਰ ਤੋਂ ਹੋਰ ਹੈ, ਉਸ ਦੇ ਭਾਰ ਹੇਠਾਂ ਕਿਹੜਾ ਜ਼ੋਰ ਹੈ। ਜੀਅ ਜਾਤ ਰੰਗਾ ਕੇ ਨਾਵ, ਸਭਨਾ ਲਿਖਿਆ ਵੁਡੀ ਕਲਾਮ। ਜੀਵ ਕਈ ਜਾਤਾਂ, ਰੰਗਾਂ ਤੇ ਨਾਮਾਂ ਦੇ ਹਨ। ਸਭਨਾਂ ਦਾ ਲੇਖ ਲਿਖਿਆ ਗਿਆ ਜਦ ਕਲਮ ਚੱਲੀ। ਇਹ ਲੇਖਾ ਲਿਖ ਜਾਣੈ ਕੋਇ, ਲੇਖਾ ਲਿਖਿਆ ਕੇਤਾ ਹੋਇ। ਇਹ ਲੇਖਾ ਲਿਖਣਾ ਕੌਣ ਜਾਣਦਾ ਹੈ, ਲੇਖਾ ਲਿਖਿਆ ਹੋਇਆ ਕਿੰਨਾ ਕੁ ਹੋਵੇਗਾ। ਕੇਤਾ ਕੇਤਾ ਤਾਨ ਸੁਆਲਿਓ ਰੂਪ, ਕੇਤੀ ਦਾਤ ਜਣੈ ਕੌਣ ਕੂਤ। ਕਿਤਨਾ ਬਲ ਅਤੇ ਸੁੰਦਰ ਰੂਪ ਹੈ।
ਕਿਤਨੀ ਦਾਤ ਹੈ ਉਸ ਦੀ, ਮਿਣਤੀ ਕੌਣ ਜਾਣਦਾ ਹੈ। ਕੀਤਾ ਪਸਾਉ ਏਕੋ ਕਵਾਉ, ਤਿਸ ਤੇ ਹੋਏ ਲੱਖ ਦਰਿਆਉ। ਇੱਕ ਆਵਾਜ਼ ਨੇ ਪਸਾਰਾ ਕੀਤਾ, ਉਸ ਤੋਂ ਸ੍ਰਿਸ਼ਟੀ ਦੇ ਲੱਖਾਂ ਦਰਿਆ ਹੋਏ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ। ਕਿਹੜੀ ਸ਼ਕਤੀ ਨਾਲ ਮੈਂ ਉਸ ਦੀ ਵਿਚਾਰ ਕਰਾਂ, ਮੈਂ ਇੱਕ ਵਾਰ ਵੀ ਬਲਿਹਾਰ ਨਹੀਂ ਜਾ ਸਕਦਾ। ਜੋ ਤੁਧੁ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤਿ ਨਿਰੰਕਾਰ। ਜੋ ਤੈਨੂੰ ਪ੍ਰਵਾਨ ਹੋਵੇ, ਉਹੀ ਕਾਰ।